ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੁਹਾਡੇ ਲਈ ਲੈ ਕੇ ਆਇਆ ਇੱਕ ਨਿਊ ਵੀਡੀਓ। ਵੀਡੀਓਜ਼ ਦੇ ਵਿੱਚ ਆਪਾਂ ਬਣਾਵਾਂਗੇ ਅੱਜ ਮੇਥੀ ਦੇ ਪਰਾਂਠੇ। ਮੇਥੀ ਆਪਾਂ ਨੇ ਛਾਂਟ ਲਈ ਸੀਗੀ, ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਵਧੀਆ।
ਮੇਥੇ ਨੇ, ਮੇਥੀ ਨਹੀਂ।
ਮੇਥੇ ਨੇ, ਮੈਨੂੰ ਨਹੀਂ ਪਤਾ ਇਹ ਕੀ ਆਗਾ, ਪਰ ਸਾਡੇ ਮੇਥੀ ਬੋਲਦੇ ਆ ਤੇ ਮੈਂ ਉਸ ਹਿਸਾਬ ਨਾਲ ਬੋਲ ਦਿੱਤਾ ਆ।
ਮੇਥੇ ਨੇ, ਮੇਥੀ ਨਹੀਂ।
ਚਲੋ ਮੇਥੇ ਕਹਿ ਦਿੰਦੀ ਆ, ਮੇਥੇ। ਅੱਜ ਇਹ ਆਪਾਂ ਨੇ ਮੇਥੇ ਛਾਂਟ ਲਏ ਸੀਗੇ ਇਸ ਤਰ੍ਹਾਂ, ਅਤੇ ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਧੋ ਕੇ ਵਧੀਆ ਤਰੀਕੇ ਨਾਲ ਰੱਖ ਲਾਂਗੇ, ਫਿਰ ਬਣਾਵਾਂਗੇ ਪਰੌਂਠੇ। ਤੁਹਾਨੂੰ ਮੇਥੀ ਦੇ ਪਰੌਂਠੇ ਕਿੰਨੇ ਕੁ ਸਵਾਦ ਲੱਗਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਕਿਹਨੂੰ ਕਿਹਨੂੰ ਜ਼ਿਆਦਾ ਪਸੰਦ ਹੈ, ਕਮੈਂਟ ਕਰਿਓ। ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਤੁਹਾਡੇ ਇਸ ਸਬਸਕ੍ਰਾਈਬ ਦੇ ਨਾਲ ਹੀ ਅਸੀਂ ਅੱਗੇ ਵਧਣਾ, ਤੁਹਾਡੇ ਲਾਈਕ ਦੇ ਨਾਲ ਹੀ ਅਸੀਂ ਵਧੀਆ ਅੱਗੇ ਵਧ ਸਕਦੇ ਆਂਗੇ। ਇੱਧਰ ਕਰਦੇ ਸੀ ਆਪਾਂ ਪਾਣੀ ਗਰਮ ਅਤੇ ਆਪਾਂ ਲਿਆਏ ਸੀ ਵੇਰਕਾ ਦਾ ਦਹੀਂ। ਕਹਿੰਦੇ ਕਿ ਵੇਰਕਾ ਦਾ ਦਹੀਂ ਬਹੁਤ ਹੀ ਟੇਸਟੀ ਹੁੰਦਾ ਅਤੇ ਖੱਟਾ ਨਹੀਂ ਹੁੰਦਾ ਜ਼ਿਆਦਾ, ਮੀਡੀਅਮ ਜਿਹਾ ਹੁੰਦਾ। ਬਾਕੀ ਪਤਾ ਨਹੀਂ, ਖਾ ਕੇ ਟੇਸਟ ਦਾ ਪਤਾ ਚੱਲੂਗਾ। ਆਪਾਂ ਖਾਵਾਂਗੇ ਦਹੀਂ ਅਤੇ ਪਰਾਂਠੇ ਮੇਥੀ ਵਾਲੇ। ਚਲੋ ਗਾਇਸ, ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਜਿਸ ਦਾ ਟੇਸਟ ਵੀ ਆਵੇ। ਮੈਂ ਕਹਿੰਦੀ ਹਾਂ ਚੌਪਰ 'ਚ ਕੱਟਣ ਨਾਲੋਂ ਤਾਂ ਮੈਂ ਚੌਪ ਹੀ ਕਰ ਲੈਂਦੀ ਹਾਂ। ਚੌਪ ਕਰਕੇ ਬਹੁਤ ਵਧੀਆ ਹੋ ਜਾਂਦੇ ਨੇ। ਤੁਸੀਂ ਆਪਦੇ ਹਿਸਾਬ ਨਾਲ ਕਰ ਲੈਣਾ ਹੈ, ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਹੋ। ਮੈਂ ਤਾਂ ਚੌਪ ਕਰੂੰਗੀ ਕਿਉਂਕਿ ਚੌਪਰ ਨਾਲ ਬਹੁਤ ਹੀ ਵਧੀਆ ਪਿਆਜ਼ ਚੌਪ ਹੋ ਜਾਂਦੇ ਆ, ਨਾਲੇ ਟੇਸਟ ਆਉਂਦਾ ਪਿਆਜ਼ ਦਾ। ਦੇਖੋ ਕਿੰਨੇ ਸੋਹਣੇ ਪਿਆਜ਼ ਹੋਏ ਆ ਚੌਪ। ਇਹ ਆਪਾਂ ਕਰ ਲਾਂਗੇ ਮਿਕਸ।
ਇਸ ਚੀਜ਼ ਨੂੰ ਧੋਣ ਲਈ ਰੱਖ ਲਾਂਗੇ। ਲੈ ਲਾਂਗੇ ਆਟਾ। ਇੰਨਾ ਕੁ ਆਪਾਂ ਆਟਾ ਲਵਾਂਗੇ। ਹੁਣ ਆਟੇ ਵਿੱਚ ਕਰ ਲਾਂਗੇ ਸਾਰਾ ਸਮਾਨ ਮਿਕਸ, ਨਮਕ, ਹਲਦੀ, ਮਿਰਚ, ਜੋ ਵੀ ਆਪਾਂ ਨੇ ਪਾਉਣਾ ਹੋਵੇ। ਥੋੜ੍ਹਾ ਗਰਮ ਮਸਾਲਾ। ਇਹ ਚੀਜ਼ਾਂ ਬਹੁਤ ਟੇਸਟੀ, ਪਰਾਂਠਿਆਂ ਦਾ ਟੇਸਟ ਆਉਂਦਾ, ਪਰਾਂਠੇ ਟੇਸਟੀ ਬਣਦੇ ਨੇ। ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਮੇਥੀ। ਮੇਥੀਆਂ ਨੂੰ ਆਪਾਂ ਪਾ ਦਾਂਗੇ। ਮੇਥੀ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼। ਸਿਰਫ ਪਿਆਜ਼ ਹੀ ਪਾਉਂਗੀ ਮੈਂ, ਹੋਰ ਨਹੀਂ ਕੁਛ ਵੀ ਪਾਉਂਦੀ, ਹਰੀ ਮਿਰਚ ਵਗੈਰਾ ਨਹੀਂ ਐਡ ਕਰਦੀ। ਹੁਣ ਪਾਵਾਂਗੇ ਥੋੜ੍ਹੀ ਜਿਹੀ ਦਾਲਚੀਨੀ, ਥੋੜ੍ਹੀ ਜਿਹੀ, ਇੱਕ ਚੁਟਕੀ ਮਾਤਰ, ਕਿਉਂਕਿ ਇਸ ਨਾਲ ਖੁਸ਼ਬੂ ਆਏਗੀ ਪਰਾਂਠਿਆਂ 'ਚੋਂ। ਵੈਸੇ ਤਾਂ ਮੇਥੀ ਦੇ ਪਰਾਂਠਿਆਂ 'ਚੋਂ ਵੈਸੇ ਹੀ ਖੁਸ਼ਬੂ ਆਉਣ ਲੱਗ ਜਾਂਦੀ ਆ। ਅਤੇ ਆਪਾਂ ਪਾਵਾਂਗੇ ਨਮਕ, ਮਿਰਚ। ਥੋੜ੍ਹਾ ਜਿਹਾ ਤਿੱਖਾ ਹੀ ਬਣਾਵਾਂਗੇ ਇਹਨੂੰ, ਕਿਉਂਕਿ ਆਟਾ ਵਾ ਨਾ, ਆਟੇ 'ਚ ਨਮਕ ਮਿਰਚ ਦਾ ਟੇਸਟ ਨਹੀਂ ਪਤਾ ਲੱਗਦਾ, ਤਾਂ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ। ਇੰਨਾ ਜ਼ਿਆਦਾ ਵੀ ਨਹੀਂ ਪਾ ਦੇਣਾ, ਥੋੜ੍ਹਾ ਜਿਹਾ ਹੀ ਪਾਉਣਾ ਵਾ। ਅਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ।
ਨਾ।
ਅਤੇ ਆਪਾਂ ਪਾਵਾਂਗੇ ਗਰਮ ਮਸਾਲਾ।
ਇਹਦੀ ਖੁਸ਼ਬੂ ਬਹੁਤ ਹੀ ਸੋਹਣੀ ਆ ਤੇ ਟੇਸਟ ਵੀ ਬਾਹਲਾ ਸੋਹਣਾ ਆ। ਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਲਿਆ ਕਿਉਂਕਿ ਟੇਸਟ ਵੱਧ ਆਊਗਾ। ਖੁਸ਼ਬੂ ਬਹੁਤ ਸੋਹਣੀ ਆ। ਤੇ ਇਹ 'ਚ ਲੈ ਲਾਂਗੇ ਆਪਾਂ ਪਾਣੀ। ਥੋੜ੍ਹਾ ਕਰਕੇ ਪਾਣੀ ਲਵਾਂਗੇ ਤਾਂ ਕਿ ਜ਼ਿਆਦਾ ਨਾ ਹੋ ਜਾਏ, ਕਿਉਂਕਿ ਮੇਥੀ 'ਚ ਆਲਰੇਡੀ ਪਾਣੀ ਹੁੰਦਾ ਹੈ ਤੇ ਪਿਆਜ਼ 'ਚ ਵੀ ਪਾਣੀ ਹੁੰਦਾ ਹੈ। ਤੇ ਦੇਖ ਲਓ, ਆਪਾਂ ਨੇ ਪਹਿਲਾਂ ਪਾਈ ਮੇਥੀ, ਫਿਰ ਪਾਏ ਪਿਆਜ਼, ਫਿਰ ਪਾਇਆ ਨਮਕ, ਮਿਰਚ, ਮਸਾਲਾ, ਥੋੜ੍ਹੀ ਜਿਹੀ ਦਾਲਚੀਨੀ। ਇਸ ਨੂੰ ਸਭ ਨੂੰ ਮਿਕਸ ਕਰਾਂਗੇ, ਆਟਾ ਗੁੰਨ ਲਾਂਗੇ। ਥੋੜ੍ਹਾ ਜਿਹਾ ਆਪਾਂ ਨੇ ਪਾਇਆ ਸੀ ਦੇਸੀ ਘਿਓ। ਦੇਸੀ ਘਿਓ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਪਰੌਂਠੇ, ਕਿਉਂਕਿ ਕੁਰਕੁਰੇ ਬਣਦੇ ਆ, ਥੋੜ੍ਹੇ ਕ੍ਰਿਸਪੀ ਬਣਦੇ ਆ ਅਤੇ ਥੋੜ੍ਹੇ ਜਿਹੇ ਹੀ ਪੋਲੇ ਬਣਦੇ ਆ। ਇਸ ਨਾਲ ਬੜਾ ਵਧੀਆ ਟੇਸਟ ਆਉਂਦਾ। ਤੁਹਾਨੂੰ ਪਰਾਂਠਾ ਰੈਡੀ ਕਰਕੇ, ਆਟਾ ਰੈਡੀ ਕਰਕੇ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਜਿਸ ਦਾ ਟੇਸਟ ਵੀ ਆਵੇ। ਮੈਂ ਕਹਿੰਦੀ ਹਾਂ ਚੌਪਰ 'ਚ ਕੱਟਣ ਨਾਲੋਂ ਤਾਂ ਮੈਂ ਚੌਪ ਹੀ ਕਰ ਲੈਂਦੀ ਹਾਂ। ਚੌਪ ਕਰਕੇ ਬਹੁਤ ਵਧੀਆ ਹੋ ਜਾਂਦੇ ਨੇ। ਤੁਸੀਂ ਆਪਦੇ ਹਿਸਾਬ ਨਾਲ ਕਰ ਲੈਣਾ ਆ, ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਹੋ। ਮੈਂ ਤਾਂ ਚੌਪ ਕਰੂੰਗੀ ਕਿਉਂਕਿ ਚੌਪਰ ਨਾਲ ਬਹੁਤ ਹੀ ਵਧੀਆ ਪਿਆਜ਼ ਚੌਪ ਹੋ ਜਾਂਦੇ ਆ, ਨਾਲੇ ਟੇਸਟ ਆਉਂਦਾ ਪਿਆਜ਼ ਦਾ। ਦੇਖੋ ਕਿੰਨੇ ਸੋਹਣੇ ਪਿਆਜ਼ ਹੋਏ ਆ ਚੌਪ। ਇਹ ਆਪਾਂ ਕਰ ਲਾਂਗੇ ਮਿਕਸ। ਇਸ ਚੀਜ਼ ਨੂੰ ਧੋਣ ਕਰ ਲਾਂਗੇ। ਸੋਹਣਾ ਲੈ ਲਾਂਗੇ ਆਟਾ।
ਇੰਨਾ ਕੁ ਆਪਾਂ ਆਟਾ ਲਵਾਂਗੇ। ਹੁਣ ਆਟੇ ਵਿੱਚ ਕਰ ਲਾਂਗੇ ਸਾਰਾ ਸਮਾਨ ਮਿਕਸ, ਨਮਕ, ਹਲਦੀ, ਮਿਰਚ, ਜੋ ਵੀ ਆਪਾਂ ਨੇ ਪਾਉਣਾ ਹੋਵੇ। ਥੋੜ੍ਹਾ ਗਰਮ ਮਸਾਲਾ। ਇਹ ਚੀਜ਼ਾਂ ਬਹੁਤ ਟੇਸਟੀ ਪਰਾਂਠਿਆਂ ਦਾ ਟੇਸਟ ਆਉਂਦਾ, ਪਰਾਂਠੇ ਟੇਸਟੀ ਬਣਦੇ ਨੇ। ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਮੇਥੀ। ਮੇਥੀਆਂ ਨੂੰ ਆਪਾਂ ਪਾ ਦਾਂਗੇ। ਮੇਥੇ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼। ਸਿਰਫ ਪਿਆਜ਼ ਹੀ ਪਾਉਂਗੀ ਮੈਂ, ਹੋਰ ਨਹੀਂ ਕੁਛ ਵੀ ਪਾਉਂਦੀ, ਹਰੀ ਮਿਰਚ ਵਗੈਰਾ ਨਹੀਂ ਐਡ ਕਰਦੀ। ਹੁਣ ਪਾਵਾਂਗੇ ਥੋੜ੍ਹੀ ਜਿਹੀ ਦਾਲਚੀਨੀ, ਥੋੜ੍ਹੀ ਜਿਹੀ, ਇੱਕ ਚੁਟਕੀ ਮਾਤਰ, ਕਿਉਂਕਿ ਇਸ ਨਾਲ ਖੁਸ਼ਬੂ ਆਏਗੀ ਪਰਾਂਠਿਆਂ 'ਚੋਂ। ਵੈਸੇ ਤਾਂ ਮੇਥੀ ਦੇ ਪਰਾਂਠਿਆਂ 'ਚੋਂ ਵੈਸੇ ਹੀ ਖੁਸ਼ਬੂ ਆਉਣ ਲੱਗ ਜਾਂਦੀ ਆ। ਅਤੇ ਆਪਾਂ ਪਾਵਾਂਗੇ ਨਮਕ, ਮਿਰਚ, ਥੋੜ੍ਹਾ ਜਿਹਾ ਤਿੱਖਾ ਹੀ ਬਣਾਵਾਂਗੇ ਇਹਨੂੰ, ਕਿਉਂਕਿ ਆਟਾ ਵਾ ਨਾ, ਆਟੇ 'ਚ ਨਮਕ ਮਿਰਚ ਦਾ ਟੇਸਟ ਨਹੀਂ ਪਤਾ ਲੱਗਦਾ, ਤਾਂ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ। ਇੰਨਾ ਜ਼ਿਆਦਾ ਵੀ ਨਹੀਂ ਪਾ ਦੇਣਾ, ਥੋੜ੍ਹਾ ਜਿਹਾ ਹੀ ਪਾਉਣਾ ਵਾ। ਅਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ।
ਨਾ।
ਅਤੇ ਆਪਾਂ ਪਾਵਾਂਗੇ ਗਰਮ ਮਸਾਲਾ। ਇਹਦੀ ਖੁਸ਼ਬੂ ਬਹੁਤ ਹੀ ਸੋਹਣੀ ਆ ਅਤੇ ਟੇਸਟ ਵੀ ਬਾਹਲਾ ਸੋਹਣਾ ਆ। ਅਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਲਿਆ ਕਿਉਂਕਿ ਟੇਸਟ ਵੱਧ ਆਊਗਾ। ਖੁਸ਼ਬੂ ਬਹੁਤ ਸੋਹਣੀ ਆ।
ਤੇ ਇਹ 'ਚ ਲੈ ਲਾਂਗੇ ਆਪਾਂ ਪਾਣੀ। ਥੋੜ੍ਹਾ ਕਰਕੇ ਪਾਣੀ ਲਵਾਂਗੇ ਤਾਂ ਕਿ ਜ਼ਿਆਦਾ ਨਾ ਹੋ ਜਾਏ, ਕਿਉਂਕਿ ਮੇਥੀ 'ਚ ਆਲਰੇਡੀ ਪਾਣੀ ਹੁੰਦਾ ਹੈ ਤੇ ਪਿਆਜ਼ 'ਚ ਵੀ ਪਾਣੀ ਹੁੰਦਾ ਹੈ। ਤੇ ਦੇਖ ਲਓ, ਆਪਾਂ ਨੇ ਪਹਿਲਾਂ ਪਾਈ ਮੇਥੀ, ਫਿਰ ਪਾਏ ਪਿਆਜ਼, ਫਿਰ ਪਾਇਆ ਨਮਕ, ਮਿਰਚ ਮਸਾਲਾ, ਥੋੜ੍ਹੀ ਜਿਹੀ ਦਾਲਚੀਨੀ। ਇਸ ਨੂੰ ਸਭ ਨੂੰ ਮਿਕਸ ਕਰਾਂਗੇ, ਆਟਾ ਗੁੰਨ ਲਾਂਗੇ। ਥੋੜ੍ਹਾ ਜਿਹਾ ਆਪਾਂ ਨੇ ਪਾਇਆ ਸੀ ਦੇਸੀ ਘਿਓ। ਦੇਸੀ ਘਿਓ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਪਰੌਂਠੇ, ਕਿਉਂਕਿ ਕੁਰਕੁਰੇ ਬਣਦੇ ਆ, ਥੋੜ੍ਹੇ ਕ੍ਰਿਸਪੀ ਬਣਦੇ ਆ ਅਤੇ ਥੋੜ੍ਹੇ ਜਿਹੇ ਹੀ ਪੋਲੇ ਬਣਦੇ ਆ। ਇਸ ਨਾਲ ਬੜਾ ਵਧੀਆ ਟੇਸਟ ਆਉਂਦਾ। ਤੁਹਾਨੂੰ ਪਰਾਂਠਾ ਰੈਡੀ ਕਰਕੇ, ਆਟਾ ਰੈਡੀ ਕਰਕੇ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਜਿਸ ਦਾ ਟੇਸਟ ਵੀ ਆਵੇ। ਮੈਂ ਕਹਿੰਦੀ ਹਾਂ ਚੌਪਰ 'ਚ ਕੱਟਣ ਨਾਲੋਂ ਤਾਂ ਮੈਂ ਚੌਪ ਹੀ ਕਰ ਲੈਂਦੀ ਹਾਂ। ਚੌਪ ਕਰਕੇ ਬਹੁਤ ਵਧੀਆ ਹੋ ਜਾਂਦੇ ਨੇ। ਤੁਸੀਂ ਆਪਦੇ ਹਿਸਾਬ ਨਾਲ ਕਰ ਲੈਣਾ ਹੈ, ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਹੋ। ਮੈਂ ਤਾਂ ਚੌਪ ਕਰੂੰਗੀ ਕਿਉਂਕਿ ਚੌਪਰ ਨਾਲ ਬਹੁਤ ਹੀ ਵਧੀਆ ਪਿਆਜ਼ ਚੌਪ ਹੋ ਜਾਂਦੇ ਆ, ਨਾਲੇ ਟੇਸਟ ਆਉਂਦਾ ਪਿਆਜ਼ ਦਾ। ਦੇਖੋ ਕਿੰਨੇ ਸੋਹਣੇ ਪਿਆਜ਼ ਹੋਏ ਆ ਚੌਪ। ਇਹ ਆਪਾਂ ਕਰ ਲਾਂਗੇ ਮਿਕਸ। ਇਸ ਚੀਜ਼ ਨੂੰ ਧੋਂਗੇ ਕਰ ਲਾਂਗੇ। ਸੋਹਣਾ। ਲੈ ਲਾਂਗੇ ਆਟਾ।
ਇੰਨਾ ਕੁ ਆਪਾਂ ਆਟਾ ਲਵਾਂਗੇ। ਹੁਣ ਆਟੇ ਵਿੱਚ ਕਰ ਲਾਂਗੇ ਸਾਰਾ ਸਮਾਨ ਮਿਕਸ, ਨਮਕ, ਹਲਦੀ, ਮਿਰਚ, ਜੋ ਵੀ ਆਪਾਂ ਨੇ ਪਾਉਣਾ ਹੋਵੇ। ਥੋੜ੍ਹਾ ਗਰਮ ਮਸਾਲਾ। ਇਹ ਚੀਜ਼ਾਂ ਬਹੁਤ ਟੇਸਟੀ, ਪਰਾਂਠਿਆਂ ਦਾ ਟੇਸਟ ਆਉਂਦਾ, ਪਰਾਂਠੇ ਟੇਸਟੀ ਬਣਦੇ ਨੇ। ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਮੇਥੀ। ਮੇਥੀ ਨੂੰ ਆਪਾਂ ਪਾ ਦਾਂਗੇ। ਮੇਥੀ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼। ਸਿਰਫ ਪਿਆਜ਼ ਹੀ ਪਾਉਂਗੀ ਮੈਂ, ਹੋਰ ਨਹੀਂ ਕੁਛ ਵੀ ਪਾਉਂਦੀ, ਹਰੀ ਮਿਰਚ ਵਗੈਰਾ ਨਹੀਂ ਐਡ ਕਰਦੀ। ਹੁਣ ਪਾਵਾਂਗੇ ਥੋੜ੍ਹੀ ਜਿਹੀ ਦਾਲਚੀਨੀ, ਥੋੜ੍ਹੀ ਜਿਹੀ, ਇੱਕ ਚੁਟਕੀ ਮਾਤਰ, ਕਿਉਂਕਿ ਇਸ ਨਾਲ ਖੁਸ਼ਬੂ ਆਏਗੀ ਪਰਾਂਠਿਆਂ 'ਚੋਂ। ਵੈਸੇ ਤਾਂ ਮੇਥੀ ਦੇ ਪਰਾਂਠਿਆਂ 'ਚੋਂ ਵੈਸੇ ਹੀ ਖੁਸ਼ਬੂ ਆਉਣ ਲੱਗ ਜਾਂਦੀ ਆ। ਅਤੇ ਆਪਾਂ ਪਾਵਾਂਗੇ ਨਮਕ, ਮਿਰਚ, ਥੋੜ੍ਹਾ ਜਿਹਾ ਤਿੱਖਾ ਹੀ ਬਣਾਵਾਂਗੇ ਇਹਨੂੰ, ਕਿਉਂਕਿ ਆਟਾ ਵਾ ਨਾ, ਆਟੇ 'ਚ ਨਮਕ ਮਿਰਚ ਦਾ ਟੇਸਟ ਨਹੀਂ ਪਤਾ ਲੱਗਦਾ, ਤਾਂ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ। ਇੰਨਾ ਜ਼ਿਆਦਾ ਵੀ ਨਹੀਂ ਪਾ ਦੇਣਾ, ਥੋੜ੍ਹਾ ਜਿਹਾ ਹੀ ਪਾਉਣਾ ਵਾ। ਅਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ।
ਨਾ।
ਅਤੇ ਆਪਾਂ ਪਾਵਾਂਗੇ ਗਰਮ ਮਸਾਲਾ। ਇਹਦੀ ਖੁਸ਼ਬੂ ਬਹੁਤ ਹੀ ਸੋਹਣੀ ਆ ਅਤੇ ਟੇਸਟ ਵੀ ਬਾਹਲਾ ਸੋਹਣਾ ਆ। ਅਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਲਿਆ ਕਿਉਂਕਿ ਟੇਸਟ ਵੱਧ ਆਊਗਾ, ਖੁਸ਼ਬੂ ਬਹੁਤ ਸੋਹਣੀ ਆ। ਅਤੇ ਇਹ 'ਚ ਲੈ ਲਾਂਗੇ ਆਪਾਂ ਪਾਣੀ, ਥੋੜ੍ਹਾ ਕਰਕੇ ਪਾਣੀ ਲਵਾਂਗੇ ਤਾਂ ਕਿ ਜ਼ਿਆਦਾ ਨਾ ਹੋ ਜਾਏ, ਕਿਉਂਕਿ ਮੇਥੀ 'ਚ ਆਲਰੇਡੀ ਪਾਣੀ ਹੁੰਦਾ ਹੈ ਅਤੇ ਪਿਆਜ਼ 'ਚ ਵੀ ਪਾਣੀ ਹੁੰਦਾ ਹੈ। ਅਤੇ ਦੇਖ ਲਓ, ਆਪਾਂ ਨੇ ਪਹਿਲਾਂ ਪਾਈ ਮੇਥੀ, ਫਿਰ ਪਾਏ ਪਿਆਜ਼, ਫਿਰ ਪਾਇਆ ਨਮਕ, ਮਿਰਚ, ਮਸਾਲਾ।
ਆਪਣਾ ਆਟਾ ਬਣ ਕੇ ਰੈਡੀ ਹੈ, ਵਧੀਆ ਹੀ ਸੌਫਟ ਡੋ ਹੈ ਤੇ ਆਪਾਂ ਇਸੇ ਤਰ੍ਹਾਂ ਦਾ ਹੀ ਬਣਾਉਣਾ ਆਟਾ। ਤੇ ਹੁਣ ਆਪਣਾ ਗੈਸ ਚੱਲ ਚੁੱਕਾ ਹੈ, ਮੀਡੀਅਮ ਗੈਸ। ਤਵਾ ਰੱਖ ਲਿਆ ਸੀਗਾ ਧੋ ਕੇ। ਇਧਰ ਆਪਣਾ ਦਹੀਂ ਰੈਡੀ ਹੈ ਪਰੌਂਠੇ ਨਾਲ ਖਾਣ ਨੂੰ। ਤੇ ਆਹ ਆਪਣਾ ਜੀਵਾ। ਆਪਾਂ ਆਇਲ ਲਾ ਚੁੱਕੇ ਹਾਂ ਹੁਣ। ਪਰੌਂਠਾ ਆਪਣਾ ਸਿਕ ਰਿਹਾ। ਹੌਲੀ ਹੌਲੀ ਕਰਕੇ ਸੇਕਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। ਤੇ ਆਪਾਂ ਦਹੀਂ ਕੱਢ ਲਿਆ ਸੀ ਇੱਧਰ ਪਲੇਟ 'ਚ, ਸਿਰਫ ਥੋੜ੍ਹਾ ਜਿਹਾ ਹੀ ਦਹੀਂ ਹੁੰਦਾ ਆ, ਚਲੋ ਆਪਣੇ ਲਈ ਤਾਂ ਕਾਫੀ ਆ। ਇੱਕ ਸਾਈਡ ਤੋਂ ਆਪਣਾ ਪਰੌਂਠਾ ਸਿੱਕ ਚੁੱਕਿਆ, ਦੂਜੀ ਸਾਈਡ ਤੋਂ ਸਿਕਾ ਰਹੇ ਹਾਂ। ਤੇ ਇੱਧਰ ਦੇਖੋ, ਆਟੇ ਦਾ ਕਲਰ ਕਿੰਨਾ ਸੋਹਣਾ ਆਇਆ ਤੇ ਇੱਧਰ ਪਰੌਂਠੇ ਦਾ ਕਲਰ ਵੀ ਬਹੁਤ ਸੋਹਣਾ। ਨਾਲ ਦਿਖ ਰਿਹਾ ਕਿ ਹਾਂ, ਮੇਥੀ ਪਾਈ ਆ। ਦੇਖੋ। ਆਪਣਾ ਪਰੌਂਠਾ ਬਣ ਕੇ ਰੈਡੀ ਆ। ਤੁਸੀਂ ਇੱਦਾਂ ਵੀ ਪਰੌਂਠੇ ਨੂੰ ਖਾ ਸਕਦੇ ਹੋ, ਤਾਂ ਅਚਾਰ, ਦਹੀਂ, ਜੋ ਵੀ ਕੁਛ ਵੀ ਲੈਣਾ ਹੋਵੇ, ਉਸ ਦੇ ਨਾਲ ਆਪਾਂ ਤੁਸੀਂ ਪਰੌਂਠੇ ਖਾ ਸਕਦੇ ਹੋ। ਆਪਣਾ ਪਰੌਂਠਾ ਬਣ ਕੇ ਰੈਡੀ ਹੈ। ਲਓ ਪਰਾਂਠਾ। ਪਰਾਂਠੇ ਦਾ ਰਿਵਿਊ ਦੇ ਦਿਓ, ਕਿੱਦਾਂ ਦਾ ਬਣਿਆ?
ਓਕੇ।
ਇੱਕ ਨੰਬਰ। ਖਾਧਾ ਤਾਂ ਹੈ ਨਹੀਂ ਅਜੇ, ਖਾਓ ਫੇਰ ਦੱਸੋ ਕਿਹੋ ਜਿਹਾ ਲੱਗਿਆ। ਛੇਤੀ ਕਰੋ, ਮੇਰਾ ਇੱਧਰ ਗੈਸ ਚੱਲ ਰਿਹਾ ਆ।
ਇਹ ਤਾਂ ਗਰਮ, ਹੁਣ ਮੂੰਹ ਸੜ ਜੂਗਾ।
ਥੋੜ੍ਹੀ ਫੂਕ ਮਾਰ ਕੇ ਠੰਡਾ ਕਰ ਲਓ।
ਨਹੀਂ ਖਾਣਗੇ। ਇੱਕ ਨੰਬਰ। ਚਲੋ ਗਾਇਜ਼, ਮੇਰਾ ਪਰੌਂਠਿਆਂ ਦਾ ਮਿਸ਼ਨ ਹੋ ਗਿਆ ਹੈ ਸਫਲ ਤੇ ਆਪਾਂ ਬਣਾਉਂਦੇ ਹਾਂ ਹੋਰ ਪਰੌਂਠੇ ਤੇ ਖਾਂਦੇ ਹਾਂ। ਤੁਸੀਂ ਵੀ ਪਰੌਂਠੇ ਨੂੰ ਖਾਓ ਤੇ ਇੰਜੋਏ ਕਰੋ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ। ਚਲੋ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye guys.